ਤੇ ਬੀਇੰਗ ਅ ਸਟੂਡੈਂਟ ਆਪਾਂ ਗੱਲ ਕਰੀਏ ਕਿ ਉੱਥੇ ਜਿਹੜੇ ਲੋਕ ਕੰਮ ਕਰਦੇ, ਬੱਚੇ ਜਾਂਦੇ, ਤੁਸੀਂ ਵੀ ਉਸੇ ਦੌਰ ਚੋਂ ਨਿਕਲੇ ਹੋ, ਤਾਂ ਹੁਣ ਉੱਥੇ ਕੰਮ ਨੂੰ ਲੈ ਕੇ ਕੀ ਹਾਲਾਤ ਨੇ? ਤੁਸੀਂ ਗਰਾਊਂਡ ਰਿਐਲਿਟੀ ਦੇਖੀ ਹੈ, ਤੁਸੀਂ ਵੀ ਉਹ ਸਮਾਂ ਦੇਖਿਆ ਜਦੋਂ ਜ਼ਾਹਿਰ ਜਿਹੀ ਗੱਲ ਜਾਂਦੇ ਹੋਏ ਤੁਸੀਂ ਦਿਹਾੜੀਆਂ ਜਾਂ ਕੰਮ ਕਿਤੇ ਕੀਤਾ ਹੋਏਗਾ ਆਪਣੀ ਸੈਲਰੀ ਨੂੰ ਵਧਾਉਣ ਵਾਸਤੇ ਜਾਂ ਫੀਸਾਂ ਦੇਣ ਵਾਸਤੇ। ਹੁਣ ਉੱਥੋਂ ਦੀ ਵਰਕਿੰਗ ਸਟਾਈਲ ਕਿਹੋ ਜਿਹਾ ਬਣ ਚੁੱਕਿਆ, ਕੀ ਸਥਿਤੀ ਹੈ ਉੱਥੋਂ ਦੇ ਵਰਕ ਸਟਾਈਲ ਦੀ?
ਦੇਖੋ, ਜੇ ਅਸੀਂ ਮਿਡਲ ਕਲਾਸ ਫੈਮਲੀਜ਼ ਤੋਂ ਸਾਰੇ ਬਿਲੋਂਗ ਕਰਦੇ ਹਾਂ, ਤਾਂ ਜੇ ਉੱਥੇ ਦੇ ਖਰਚੇ ਅਸੀਂ ਪੂਰੇ ਕਰਨੇ ਆ ਤਾਂ you have to work there. ਉੱਥੇ ਤੁਹਾਨੂੰ ਕੰਮ ਕਰਨਾ ਹੀ ਪੈਣਾ, ਕਿਉਂਕਿ ਉੱਥੇ ਫੀਸ ਇੰਨੀ ਜ਼ਿਆਦਾ ਹੈ, ਤੁਹਾਡੇ ਲਿਵਿੰਗ ਐਕਸਪੈਂਸ ਇੰਨੇ ਜ਼ਿਆਦਾ ਹੈ।
ਪਰ ਜੇ ਹੁਣ ਹੈ ਹੀ ਦਸ ਜਣਿਆਂ ਦਾ ਕੰਮ ਹੈ ਤੇ ਬੰਦਾ ਹੀ ਸੌ ਜਣਾ ਚੱਲ ਜਾਏਗਾ ਤਾਂ ਉੱਥੇ ਕੀ ਕਰੋਗੇ?
ਉਹੀ ਉਸੇ ਪੁਆਇੰਟ ਤੇ ਮੈਂ ਆ ਰਿਹਾ ਸੀ ਕਿ at the end of the day, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਅਸੀਂ ਟਵੈਲਥ ਕਲਾਸ ਕਰਕੇ ਗਏ ਹਾਂ, ਸਾਡੇ ਕੋਲ ਕੋਈ ਇਹੋ ਜਿਹੀ ਐਕਸੈਪਸ਼ਨਲ ਸਕਿੱਲ ਨਹੀਂ ਹੈਗੀ ਕਿ ਅਸੀਂ ਉੱਥੇ ਜਾ ਕੇ ਕੋਈ white collar job. At the end of the day ਸਾਨੂੰ ਵੀ ਕਿਸੇ ਮੈਕਡੋਨਲਡਸ ਜਾਂ ਕਿਸੇ ਡੋਮੀਨੋਜ਼ 'ਚ ਕੰਮ ਲੱਭਣਾ ਪੈਂਦਾ ਹੈ, ਕਿਸੇ ਗਰੋਸਰੀ ਸਟੋਰ 'ਚ ਕੰਮ ਕਰਨਾ ਪੈਂਦਾ। ਪਰ ਉਹੀ ਹੈ ਕਿ ਇੰਨਾ ਬੱਚਾ ਆ ਗਿਆ, ਜੌਬ ਪੋਸਟਿੰਗ ਹੁੰਦੀ ਹੈ ਇੱਕ। ਪਹਿਲਾਂ ਜਦੋਂ ਅਸੀਂ ਸੱਤ ਸੱਤ ਅੱਠ ਸਾਲ ਪਹਿਲਾਂ ਗਏ ਸੀ, ਉਹ ਇੱਕ ਜੌਬ ਪੋਸਟਿੰਗ ਲਈ ਦਸ ਜਾਂ ਪੰਦਰਾਂ ਐਪਲੀਕੈਂਟ ਹੈ। ਅੱਜ ਉਹੀ ਇੱਕ ਜੌਬ ਪੋਸਟਿੰਗ ਲਈ ਸੌ, ਡੇਢ ਸੌ, ਦੋ ਸੌ ਐਪਲੀਕੈਂਟ ਵੀ ਹੈਗਾ। ਤਾਂ ਉਹ ਇੱਕ ਤਰੀਕੇ ਦਾ ਫਲਾਅ ਹੈ ਕੈਨੇਡੀਅਨ ਗਵਰਨਮੈਂਟ 'ਚ ਕਿ ਉਹਨਾਂ ਨੇ ਇੰਨੇ ਬੰਦੇ ਬੁਲਾ ਲਏ, ਡਿਮਾਂਡ ਇੰਨੀ ਹੈਗੀ ਨਹੀਂ ਤੇ ਬੰਦਾ ਇੰਨਾ ਜ਼ਿਆਦਾ ਇਕੱਠਾ ਹੋ ਗਿਆ।
ਹੂੰ।
ਤਾਂ ਕਰਕੇ ਵੀ ਉੱਥੇ ਜੌਬਲੈਸ ਸਟ੍ਰੈਸ ਬਹੁਤ ਜ਼ਿਆਦਾ ਆਪਣੇ, ਸਪੈਸ਼ਲੀ ਆਪਣੇ ਆਪਣੇ ਇੰਡੀਅਨਸ ਨੂੰ ਉੱਥੇ ਜਾ ਕੇ।